ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਆਪਾਂ ਹਰ ਰੋਜ਼ ਗੁਰਬਾਣੀ ਦੀ ਵਿਚਾਰ ਕਰਦੇ ਹਾਂ, Guru Granth Sahib ji ਦਾ ਉਪਦੇਸ਼ ਹੈ ਜੋ ਨਾਮ ਜਪਣ ਲਈ ਉਹਦੀ ਵਿਚਾਰ ਕਰਦੇ ਹਾਂ, ਇਸੇ ਤਰ੍ਹਾਂ ਅੱਜ ਆਪਾਂ ਭਗਤੀ ਦੀ ਵਿਚਾਰ ਕਰਦੇ ਹਾਂ ਕਿ ਆਪਾਂ ਨੂੰ ਭਗਤੀ ਕਰਨ ਦਾ ਜਿਸ ਤਰ੍ਹਾਂ ਉਪਦੇਸ਼ ਹੈ, ਸਿੱਖਿਆ ਹੈ, ਤੇ ਇਸ ਤਰ੍ਹਾਂ ਹੀ ਅਲੱਗ-ਅਲੱਗ ਭਗਤ ਸਾਹਿਬਾਨ ਨੇ, ਗੁਰੂ ਸਾਹਿਬਾਨ ਨੇ ਸਾਨੂੰ ਉਪਦੇਸ਼ ਦਿੱਤਾ, ਸਿੱਖਿਆ ਦਿੱਤੀ ਆ ਕਿ ਸਾਨੂੰ ਉਸ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ, ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਆ, ਉਹਦੇ ਗੁਣ ਗਾਉਣੇ ਚਾਹੀਦੇ ਨੇ। ਉਹ ਭਗਤ ਵਸ਼ਲ ਹੈ। ਅੱਜ ਇਸ ਤਰ੍ਹਾਂ ਹੀ ਆਪਾਂ ਭਗਤ ਧੰਨਾ ਜੀ ਦੀ ਇੱਕ ਤੁਕ ਦੀ ਵਿਚਾਰ ਕਰਦੇ ਹਾਂ। ਉਹ ਭਗਤ ਵਸ਼ਲ ਹੈ, ਇਹ ਉਹਦਾ ਮੁੱਢ ਕਦੀਮਾਂ ਦਾ ਸੁਭਾਅ ਹੈ। ਇਹ ਸਾਰੀਆਂ ਗੱਲਾਂ ਸਾਨੂੰ ਗੁਰਬਾਣੀ ਤੋਂ ਪਤਾ ਲੱਗਦੀਆਂ ਨੇ। ਇਸ ਤਰ੍ਹਾਂ ਹੀ ਭਗਤ ਧੰਨਾ ਜੀ ਦੀ ਤੁਕ ਗੁਰਬਾਣੀ ਦੇ ਵਿੱਚ ਹੈ, ਜੋ Guru Granth Sahib ji ਦੇ ਅੰਗ 695 ਤੇ ਸਵਾਇਮਾਨ ਹੈ ਜੀ। ਜੋ ਚੀਜ਼ Guru Granth Sahib ji ਦੇ ਵਿੱਚ ਹੈ, ਜੋ ਗੁਰਬਾਣੀ ਹੈ, ਜੋ ਸਾਨੂੰ ਪਾਤਸ਼ਾਹ ਨੇ ਸਿੱਖਿਆ ਦਿੱਤੀ ਹੈ, ਉਹਨੂੰ ਅਸੀਂ ਝੁਠਲਾ ਨਹੀਂ ਸਕਦੇ। ਜਿੰਨੇ ਕੁ ਪਰਮੇਸ਼ਰ ਜੀ ਮੱਤ ਦਿੰਦੇ ਨੇ, ਉਹਦੇ ਹਿਸਾਬ ਨਾਲ ਆਪਾਂ ਰੋਜ਼ ਵਿਚਾਰ ਕਰਦੇ ਹਾਂ। ਜੀਵ ਤੇ ਕੁਛ ਨਹੀਂ ਕਰਨ ਜੋਗਾ, ਜਿੰਨੇ ਕੁ ਪਰਮੇਸ਼ਰ ਜੀ ਸਮਰੱਥਾ ਦਿੰਦੇ ਨੇ ਕਿਸੇ ਨੂੰ, ਕਿ ਸਭ ਕੁਛ ਉਹਦਾ ਹੈ। ਜੇ ਆਪਾਂ ਬੜੀ ਗੌਰ ਨਾਲ ਦੇਖੀਏ ਸੰਸਾਰ ਦੇ ਵਿੱਚ ਜੋ ਕੁਛ ਹੋ ਰਿਹਾ ਹੈ, ਇੱਕ ਇਨਸਾਨ ਦਾ ਜੋ ਜੀਵਨ ਹੈ, ਕਿਸ ਤਰ੍ਹਾਂ ਇਨਸਾਨ ਦਾ ਜਨਮ ਹੁੰਦਾ ਹੈ, ਕਿਸ ਤਰ੍ਹਾਂ ਪਤਾ ਨਹੀਂ ਫਿਰ ਉਹ ਜ਼ਿੰਦਗੀ ਦੇ ਵਿੱਚ ਉਹਦੇ ਕਿਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਨੇ, ਖੁਸ਼ੀ ਗਮੀ ਜਾਂ ਕਿਵੇਂ ਦੀ ਉਹਦੀ ਜ਼ਿੰਦਗੀ ਹੁੰਦੀ ਆ। ਅਤੇ ਇਹ ਆਪਾਂ ਸਾਰਾ ਦੇਖ ਕੇ ਹੈਰਾਨ ਹੋ ਜਾਈਏ ਜੇ ਆਪਾਂ ਇਹਨੂੰ ਮਤਲਬ ਬਹੁਤ ਗੌਰ ਨਾਲ ਦੇਖੀਏ ਕਿ ਕਿਸ ਤਰ੍ਹਾਂ ਬੱਚੇ ਦਾ ਜਨਮ ਹੁੰਦਾ, ਕਿਸ ਤਰ੍ਹਾਂ ਫਿਰ ਉਹ ਵੱਡਾ ਹੁੰਦਾ, ਵੀ ਇਹ ਕਿਸ ਤਰ੍ਹਾਂ ਪਰਮੇਸ਼ਰ ਦੀ ਲੀਲਾ, ਇਹ ਕੁਦਰਤ ਦੀ ਕਿਸ ਤਰ੍ਹਾਂ ਦੀ ਖੇਡ ਹੈਗੀ ਆ ਕਿ ਕਿਵੇਂ ਕੋਈ ਤੁਰਿਆ ਫਿਰਦਾ ਅਤੇ ਕਿਵੇਂ ਹੀ ਇੱਕਦਮ ਉਹਦੇ ਵਿੱਚੋਂ ਪਰਮੇਸ਼ਰ ਦੀ ਜੋਤ ਨਿਕਲ ਗਈ ਤਾਂ ਉਹ ਸਰੀਰ ਮਿੱਟੀ ਹੋ ਗਿਆ। ਕਿਵੇਂ ਦੀ ਅਚਰਜਤਾ ਹੈ ਇਹ! ਜਿਹਦੀ ਖੇਡ ਇੰਨੀ ਅਚਰਜ ਹੈ, ਉਹਦੇ ਗੁਣ ਗਾਉਣੇ ਤਾਂ ਬਣਦੇ ਨੇ ਨਾ।
ਜਿਹਨੂੰ ਅਸੀਂ ਸਮਝ ਨਹੀਂ ਸਕਦੇ ਕਿ ਉਹਦੀ ਲੀਲਾ ਕੀ ਹੈ, ਉਹਦੀ ਕੁਦਰਤ ਕੀ ਹੈ, ਉਹਦੇ ਗੁਣ ਕਿੰਨੇ ਨੇ, ਕਿਸ ਤਰ੍ਹਾਂ ਉਹ ਸ੍ਰਿਸ਼ਟੀ ਦੀ ਸੰਭਾਲ ਕਰ ਰਿਹਾ, ਕਿਸ ਤਰ੍ਹਾਂ ਉਹ ਸ੍ਰਿਸ਼ਟੀ ਦੀ ਰਚਨਾ ਕਰ ਰਿਹਾ ਹੈ। ਨਾ ਅਚੰਭੇ ਵਾਲੀ ਗੱਲ। ਫਿਰ ਉਹਨੇ ਹੀ ਇਹ ਵਿਧਾਨ ਬਣਾਇਆ ਕਿ ਜਦੋਂ ਜੀਵ ਉਹਦਾ ਨਾਮ ਲੈਂਦੇ ਨੇ, ਭਗਤੀ ਕਰਦੇ ਨੇ, ਫਿਰ ਆਪਾਂ ਦੇਖਦੇ ਹਾਂ ਕਿ ਇਹਦੇ ਨਾਲ ਪਰਮੇਸ਼ਰ ਦੇ ਗੁਣ ਉਹਨਾਂ ਜੀਵਾਂ 'ਚ ਆਉਣੇ ਸ਼ੁਰੂ ਹੋ ਜਾਂਦੇ ਨੇ। ਕਈ ਦਫਾ ਆਪਣੇ ਜੀਵਨ ਦੇ ਵਿੱਚ ਹੀ ਆਪਾਂ ਕਿਸੇ ਨੂੰ ਦੇਖਿਆ ਹੋਵੇ ਕਿ ਉਹਦੇ ਜੀਵਨ ਦੇ ਵਿੱਚ ਬਦਲਾਅ ਆਇਆ ਹੋਵੇ, ਇੱਕਦਮ ਹੀ ਕੋਈ ਮਨਮੁਖ ਤੋਂ ਗੁਰਮੁਖ ਬਣ ਗਿਆ ਹੋਵੇ। ਇਹ ਸਭ ਉਹਦੇ ਜਿਹੜੇ ਗੁਣ ਨੇ, ਉਹਦੀ ਭਗਤੀ ਕਰਨੀ ਆ, ਉਹਦਾ ਨਾਮ ਜਪਣਾ, ਇਹ ਉਹਦੇ ਜਿਹੜੇ ਗੁਣ ਆ ਜਾਣੇ ਨੇ, ਉਹਦੇ ਨਾਲ ਹੀ ਤਬਦੀਲੀ ਹੁੰਦੀ ਆ। ਉਹਦਾ ਨਾਮ ਦੇ ਆਸਰੇ ਤੇ ਸੰਸਾਰ ਖੜ੍ਹਾ, ਉਹਦੇ ਨਾਮ ਦੇ ਆਸਰੇ ਤੇ ਸਭ ਕੁਝ ਹੋ ਰਿਹਾ। ਇਸੇ ਕਰਕੇ ਉਹਦਾ ਨਾਮ ਜਪਣਾ, ਇਸੇ ਕਰਕੇ ਉਹਦੀ ਭਗਤੀ ਕਰਨੀ ਆ। ਫਿਰ ਭਗਤ ਧੰਨਾ ਜੀ ਕਹਿੰਦੇ ਨੇ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਰਹਾਉ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਸ ਤਰ੍ਹਾਂ ਹੁਣ ਬੱਚੇ ਆ, ਆਪਣਾ ਸਕੂਲ ਦਾ ਕੰਮ ਕਰਦੇ ਆ, ਫਿਰ ਉਹ ਪਾਸ ਹੋ ਜਾਂਦੇ ਆ, ਅਧਿਆਪਕ ਉਹਨਾਂ 'ਤੇ ਖੁਸ਼ ਹੋ ਜਾਂਦੇ ਆ। ਅਤੇ ਪਰਮੇਸ਼ਰ ਦਾ ਨਿਯਮ ਆ, ਪਰਮੇਸ਼ਰ ਦੇ ਉਹਨੇ ਵਿਧੀ ਵਿਧਾਨ ਬਣਾਇਆ ਕਿ ਕਿਸ ਤਰ੍ਹਾਂ ਉਹਦੇ ਬੱਚੇ ਚੰਗੇ ਗੁਣਾਂ ਵਾਲੇ ਬਣ ਸਕਦੇ ਨੇ, ਕਿਸ ਤਰ੍ਹਾਂ ਉਹਦੇ ਬੱਚੇ ਦੁਬਾਰਾ ਉਹਦੇ ਵਿੱਚ ਸਮਾਈ ਪ੍ਰਾਪਤ ਕਰ ਸਕਦੇ ਨੇ। ਇਸੇ ਲਈ ਉਹਨੇ ਸਾਡੇ ਲਈ ਭਗਤੀ ਦਾ ਇਹ ਨਿਯਮ ਰੱਖਿਆ, ਉਹਦੀ ਸਿਫਤ ਸਲਾਹ ਦਾ, ਉਹਦੇ ਗੁਣ ਗਾਉਣ ਦਾ, ਤਾਂ ਕਿ ਸਾਡੇ ਵਿੱਚ ਉਹਦੇ ਗੁਣ ਆ ਸਕਣ। ਗੁਣ ਕਹਿ ਗੁਣੀ ਸਮਾਵਣਿਆ, ਬਸ ਫਿਰ ਆਵਾਗਮਨ ਖਤਮ ਹੋ ਜਾਂਦਾ। ਫਿਰ ਸਾਡਾ ਬਾਅਦ ਵਿੱਚ ਜੂਨਾਂ ਦੇ ਵਿੱਚ ਭਟਕਣਾ ਖਤਮ ਹੋ ਜਾਂਦਾ, ਜਦੋਂ ਇੱਕ ਵਾਰ ਉਹਦੇ ਵਿੱਚ ਸਮਾਈ ਹੋ ਜਾਂਦੀ ਆ ਉਹਦੀ ਰਹਿਮਤ ਸਦਕਾ। ਅਸੀਂ ਵਾਰ-ਵਾਰ ਉਹਦੀ ਸਿੱਖਿਆ ਦੀ ਸਾਂਝ ਪਾਉਂਦੇ ਹਾਂ, Guru Granth Sahib ji ਦੇ ਉਪਦੇਸ਼ਾਂ ਦੀ ਸਾਂਝ ਪਾਉਂਦੇ ਹਾਂ ਕਿ ਕਿਸੇ ਦਿਨ ਸਾਡਾ ਮਨ ਸ਼ਾਇਦ ਜਾਗ ਜਾਏ, ਮਨ ਸਾਡਾ ਸੱਚ ਨੂੰ ਸੁਣਨ ਨੂੰ ਤਿਆਰ ਹੋ ਜਾਏ, ਗੁਰੂ ਦੇ ਉਪਦੇਸ਼ ਨੂੰ ਮੰਨਣਗੇ, ਮੰਨ ਕੇ ਅਪਣਾਉਣ ਦੇ ਸਮਰੱਥ ਹੋ ਜਾਏ, ਉਹਦੀ ਰਹਿਮਤ ਸਦਕਾ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਤੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।